ਅੱਜ ਇੱਕ ਸਪੈਸ਼ਲ ਡਰਾਈਵ ਜਿਹੜੀ ਹੈ ਮਾਨਯੋਗ ਐਸਐਸਪੀ ਵੱਲੋਂ ਚਲਾਈ ਗਈ ਸੀ, ਜਿਹਦੇ ਚ ਚਾਈਨਾ ਡੋਰ ਨੂੰ ਫੜਨ ਸੰਬੰਧੀ ਅਸੀਂ ਆਪਰੇਸ਼ਨ ਜਿਹੜੇ ਆ ਲੱਖ ਲੱਖ ਵੱਖ-ਵੱਖ ਜਗ੍ਹਾ ਤੇ ਲਾਂਚ ਕੀਤੇ, ਤੇ ਅੱਜ ਸਾਨੂੰ ਇੱਕ ਬੜੀ ਅੱਛੀ ਜਿਹੜੀ ਰਿਕਵਰੀ ਆ, ਚੌਂਤੀ ਗੱਟੇ ਡੋਰ ਤੇ ਸਮੇਤ ਰਵਿੰਦਰ ਕੁਮਾਰ ਸਨ ਆਫ ਆ ਜਿਹੜਾ ਕ- ਕੱਚਾ ਟੋਬਾ ਹੈਗਾ, ਇਹਦੀ ਦੁਕਾਨ ਹੈਗੀ ਹੈ ਰਵਿੰਦਰ ਕੁਮਾਰ ਦੀ, ਇੱਥੋਂ ਇਹ ਫੜਿਆ ਗਿਆ, ਠੀਕ ਹੈ। ਇਹ ਨਾਲ ਕਨਫੈਕਸ਼ਨਰੀ ਦੀ ਦੁਕਾਨ ਕਰਦਾ ਤੇ ਨਾਲ ਇਹ ਇਹ ਡੋਰ ਤੇ ਪਤੰਗਾਂ ਨੂੰ ਵੇਚਦਾ ਸੀਗਾ। ਉਹ ਆਮ ਜਿਹੜੀ ਸਧਾਰਨ ਡੋਰ ਦੀ ਆੜ ਦੇ ਵਿੱਚ ਇਹ ਜਿਹੜੀ ਚਾਈਨਾ ਡੋਰ ਆ, ਇਹ ਵੇਚ ਰਿਹਾ ਸੀਗਾ ਤੇ ਇਹ ਰੰਗੇ ਹੱਥੀ ਜਿਹੜਾ ਉਹ ਕਾਬੂ ਕੀਤਾ ਗਿਆ। ਇਹਨੂੰ ਸਧਾਰਨ ਅਹ, ਜਿਹੜੀ ਡੋਰ ਦਾ ਉਹਦਾ ਨਾਂ ਦਿੰਦਾ ਸੀ, ਬਲਕਿ ਇਹ ਚਾਈਨਾ ਡੋਰ ਹੈ ਤੇ ਇਹਦੇ ਨਾਲ ਜਿਹੜਾ ਆਮ ਜਾਨ ਤੇ ਮਾਲ ਦਾ ਲੋਕਾਂ ਨੂੰ ਖਤਰਾ ਹੈਗਾ, ਜਿਹਦੇ ਨਾਲ ਆਮ ਮਨੁੱਖੀ ਤੇ ਜੀਵਾਂ ਨੂੰ ਬਹੁਤ ਜ਼ਿਆਦਾ ਇਹਦਾ ਖਤਰਾ ਹੈ। ਇਹਨੇ ਇਹ ਕਰਕੇ ਤੇ ਬਹੁਤ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ। ਅਸੀਂ ਕਾਨੂੰਨ ਦੇ ਤਹਿਤ ਸਖਤ ਤੋਂ ਸਖਤ ਕਾਰਵਾਈ ਇਹਦੇ ਤੇ ਕਰਾਂਗੇ ਤੇ ਐਫ ਆਈ ਆਰ ਇਹਦੇ ਲੌਜ ਜਿਹੜੀ ਇਹ ਕਰਕੇ ਤੇ ਇਹਨੂੰ ਜੇਲ੍ਹ ਭੇਜਾਂਗੇ।
ਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਵਾਰ-ਵਾਰ ਇਦਾਂ ਦੀਆਂ ਕਾਰਵਾਈਆਂ ਵੀ ਕੀਤੀਆਂ ਜਾਂਦੀਆਂ, ਫੜੇ ਜਾਂਦੇ, ਪਰ ਲੋਕ ਜਿਹੜੇ ਨਹੀਂ ਹਟਦੇ ਉਹਨਾਂ ਨੂੰ ਕੀ?
ਦੇਖੋ, ਗੱਲ ਇਹ ਹੈ ਜੀ, ਮੇਰੀ ਇੱਕ ਅਪੀਲ ਹੈ ਕਿ ਇਹੋ ਜਿਹੀਆਂ ਅਜਿਹੀਆਂ ਹਰਕਤਾਂ ਨਾ ਕਰੋ। ਅਸੀਂ ਵੱਧ ਤੋਂ ਵੱਧ ਕਾਨੂੰਨ ਦਾ ਸਹਾਰਾ ਲੈ ਕੇ ਇਹਨੂੰ ਜਿੰਨੀ ਤੋਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਉਹ ਅਸੀਂ ਅਮਲ 'ਚ ਲਿਆਵਾਂਗੇ। ਕੋਈ ਵੀ ਬੰਦਾ ਇਹਦੇ ਲਈ ਕੋਈ ਸ਼ਹਿਰ 'ਚੋਂ ਸਾਨੂੰ ਇਨਫੋਰਮੇਸ਼ਨ ਦਿੰਦਾ ਹੈ, ਅਸੀਂ ਫੌਰੀ ਤੌਰ ਤੇ ਉਹਦੇ ਜਾ ਕੇ ਤੇ ਉੱਥੇ ਜਿਹੜੀ ਹੈਗੀ ਆ ਉਹਦਾ ਸਹਿਯੋਗ ਦੇ ਨਾਲ ਗ੍ਰਿਫਤਾਰੀ ਕਰਾਂਗੇ ਤੇ ਬਰਾਮਦਗੀ ਕਰਾਂਗੇ ਡੋਰ ਦੀ। ਲੋਕਾਂ ਨੂੰ ਸਖਤ ਹਦਾਇਤ ਹੈ ਕਿ ਇਹਦੇ ਨਾਲ ਜਿਹੜਾ ਆਮ ਜਨ ਜੀਵਨ ਦਾ ਖਤਰਾ ਹੈਗਾ, ਇਹਦੇ 'ਚ ਪੰਛੀ ਵੀ ਮਾਰੇ ਜਾਂਦੇ ਤੇ ਆਮ ਬੰਦੇ ਦੇ ਕਿਤੇ ਵੀ ਇਹ ਡੋਰ ਲੱਗ ਜਾਵੇ ਤੇ ਉਹਦਾ ਅੰਗ ਨੂੰ ਕੱਟਣਾ ਪੈਂਦਾ, ਜਿਹੜੀ ਕਿ ਇੱਕ ਡੇਂਜਰ ਟੂ ਲਾਈਫ ਹੈਗੀ ਹੈ।
ਸਰ, ਜਦੋਂ ਇਸ ਅਹ, ਮਤਲਬ ਇਸ ਤੇ ਰੇਡ ਕੀਤੀ ਗਈ ਤੇ ਕੁਝ ਵਿਅਕਤੀਆਂ ਦਾ ਕਹਿਣਾ ਸੀ ਕਿ ਕੁਝ ਨਹੀਂ, ਇੱਕ ਸੌ ਅਠਾਸੀ ਦੇ ਤਹਿਤ ਕਾਰਵਾਈ ਹੋਊਗੀ, ਥੋੜੀ ਦੇਰ ਤੱਕ ਬਾਹਰ ਆ ਜਾਏਗਾ।
ਜੀ। ਨਹੀਂ, ਐਸਾ ਕੁਝ ਨਹੀਂ ਜੀ। ਅਸੀਂ ਇਹਦੇ ਤੇ ਅਹ, ਇੱਕ ਸੌ ਅਠਾਸੀ ਕੱਲੀ ਨਹੀਂ, ਨਾਲ ਜਿਹੜੀਆਂ ਬਣਦੀਆਂ ਧਾਰਾਵਾਂ ਉਹ ਵੀ ਨਾਲ ਲਾਈਆਂ। ਇਹਦੇ ਚ ਅਸੀਂ ਇੱਕ ਇੱਕ ਸੌ ਪੱਚੀ ਬੀਐਨਐਸ ਲਾਈ ਹੈ, ਦੋ ਸੌ ਤੇਈ ਬੀਐਨਐਸ ਔਰ ਤਿੰਨ ਸੌ ਅਠਾਰਾਂ ਬੀਐਨਐਸ, ਕੱਲੀ ਇੱਕ ਸੌ ਅਠਾਸੀ ਨਹੀਂ।
ਸ਼ਹਿਰ 'ਚ ਸਰ ਹੋਰ ਵੀ ਕਈ ਬੰਦੇ ਕੰਮ ਕਰਦੇ ਪਏ
ਹਮ, ਇਹਦੀ ਜੇਲ੍ਹ ਚੋਂ ਜੇਲ੍ਹ ਚ ਭੇਜਾਂਗੇ। ਹਾਂਜੀ।
ਹਟਦੇ ਉਹਨਾਂ ਨੂੰ ਕੀ?
ਦੇਖੋ, ਗੱਲ ਇਹ ਹੈ ਜੀ, ਮੇਰੀ ਇੱਕ ਅਪੀਲ ਹੈ ਕਿ ਇਹੋ ਜਿਹੀਆਂ ਅਜਿਹੀਆਂ ਹਰਕਤਾਂ ਨਾ ਕਰੋ। ਅਸੀਂ ਵੱਧ ਤੋਂ ਵੱਧ ਕਾਨੂੰਨ ਦਾ ਸਹਾਰਾ ਲੈ ਕੇ ਇਹਨੂੰ ਜਿੰਨੀ ਤੋਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਉਹ ਅਸੀਂ ਅਮਲ 'ਚ ਲਿਆਵਾਂਗੇ। ਕੋਈ ਵੀ ਬੰਦਾ ਇਹਦੇ ਲਈ ਕੋਈ ਸ਼ਹਿਰ 'ਚੋਂ ਸਾਨੂੰ ਇਨਫੋਰਮੇਸ਼ਨ ਦਿੰਦਾ ਹੈ, ਅਸੀਂ ਫੌਰੀ ਤੌਰ ਤੇ ਉਹਦੇ ਜਾ ਕੇ ਤੇ ਉੱਥੇ ਜਿਹੜੀ ਹੈਗੀ ਆ ਉਹਦਾ ਸਹਿਯੋਗ ਦੇ ਨਾਲ ਗ੍ਰਿਫਤਾਰੀ ਕਰਾਂਗੇ ਤੇ ਬਰਾਮਦਗੀ ਕਰਾਂਗੇ ਡੋਰ ਦੀ। ਲੋਕ ਇਹਦੀ ਜੇਲ੍ਹ ਚੋਂ ਜੇਲ੍ਹ 'ਚ ਭੇਜਾਂਗੇ।
ਬੰਦੇ ਕੰਮ ਕਰਦੇ ਪਏ।
ਹਾਂਜੀ।